ਧਰਤੀ ਦੀ ਹਿੱਕ ਚੀਰ ਬੀਜਦੇ ਅਨਾਜ ਵੀਰ।
ਫੇਰ ਵੀ ਇਹ ਮੁੱਲ ਸਾਡੇ ਫਸਲਾਂ ਦਾ ਪੈਂਦਾ ਨਾ।
ਖੇਤ 'ਚ ਕਿਸਾਨ ਖਪੇ, ਕਰਦੇ ਨੇ ਕੰਮ ਧੁੱਪੇ।
ਲੱਕ ਤੋੜ ਮਿਹਨਤਾਂ ਦਾ ਮੁੱਲ ਕੋਈ ਪੈਂਦਾ ਨਾ।
ਸ਼ਾਹੂਕਾਰ ਬੁੱਲੇ ਵੱਡੇ, ਕਿਰਤੀ ਦੀ ਜਾਨ ਕੱਢੇ।
ਰੁਲ ਜਾਣ ਫਸਲਾਂ ਤੇ ਸਾਰ ਕੋਈ ਲੈਂਦਾ ਨਾ।
ਧੁੱਪ ਹੋਵੇ ਠੰਡ ਹੋਵੇ, ਫਸਲਾਂ ਦੀ ਕੰਡ ਹੋਵੇ।
ਝੱਲ ਗਹਿਰੇ ਕਸ਼ਟ ਤੇ ਸੀ ਵੀ ਇਹ ਕਹਿੰਦਾ ਨਾ।
ਮੰਡੀਆਂ 'ਚ ਰੁੱਲ ਜਾਵੇ, ਮਿੱਟੀ ਸੰਗ ਤੁਲ ਜਾਵੇ।
ਘਰ ਬਾਰ ਭੁੱਲ ਦਿਨ ਖੇਤਾਂ 'ਚ ਬਿਤਾਵੇ ਜੀ।
ਦੇਸ਼ ਤਾਈਂ ਪਾਲਦਾ ਏ, ਜਿੰਦ ਮਿੱਟੀ ਗਾਲਦਾ ਏ।
ਅੰਨਦਾਤਾ ਬਣ ਸਾਰੇ ਦੇਸ਼ ਨੂੰ ਰਜਾਵੇ ਜੀ।
ਗਰਮੀ ਸਹਾਰਦਾ ਏ, ਦੂਜਿਆਂ ਨੂੰ ਠਾਰਦਾ ਏ।
ਦੇਖੋ ਸਰਕਾਰਾਂ ਤਾਈਂ ਤਰਸ ਨਾ ਆਵੇ ਜੀ।
ਮੁੱਲ ਜਦ ਘਟਦਾ ਏ, ਦਿਲ ਫੇਰ ਛੱਡਦਾ ਏ।
ਉੱਤੋਂ ਸਰਕਾਰਾਂ ਭਾਰੀ ਟੈਕਸ ਗਿਰਾਵੇ ਜੀ।
ਕਰਜ਼ੇ ਉਠਾਉਣੇ ਪੈਂਦੇ, ਵਿਆਜ ਨਾਲੇ ਭਾਰੀ ਲੈਂਦੇ।
ਦਿਨ ਰਾਤ ਮਿਹਨਤਾਂ ਨਾਲ ਫਸਲਾਂ ਨੂੰ ਪਾਲੇ ਜੀ।
ਹੱਕ ਜਦੋਂ ਮਾਰ ਲੈਂਦੇ, ਧਰਨੇ ਲਗਾਉਣੇ ਪੈਂਦੇ।
ਨੀਤੋਂ ਮਾੜੀ ਦਿੱਲੀ ਨਾਲੇ ਦਿਲ ਹੋ ਗਏ ਕਾਲੇ ਜੀ।
ਬਿੱਲ ਕੀਤੇ ਪਾਸ ਕਾਲੇ, ਮਾਰਨਾ ਕਿਸਾਨ ਨਾਲੇ।
ਮਾੜਾ ਹੋਇਆ ਹਾਲ, ਲੁੱਟੀ ਜਾਂਦੇ ਨੇ ਪੰਜਾਬ ਨੂੰ।
ਵੇਚ ਦਿੱਤੀ ਏ ਕਿਸਾਨੀ, ਰੋਲੀ ਦੇਸ਼ ਦੀ ਜਵਾਨੀ ਨਾਲੇ।
ਇਉਂ ਜਾਪੇ ਚਾਹੁੰਦੇ ਜੜ੍ਹੋਂ ਪੁੱਟਣਾ ਪੰਜਾਬ ਨੂੰ।
ਉਠੋ ਕਿਸਾਨ ਵੀਰੋ, ਬਣ ਜੋ ਮਹਾਨ ਵੀਰੋ।
ਮਿਲਦੇ ਨਹੀਂ ਹੱਕ ਤਾਂ ਆਪ ਲੈਣੇ ਪੈਂਦੇ ਨੇ।
ਕਿਸੇ ਤੇ ਨਾ ਆਸ ਰੱਖੋ, ਆਪ ਹੀ ਸਟੈਂਡ ਚੱਕੋ।
ਮਰਦੇ ਨੇ ਉਹ ਜਿਹੜੇ ਆਸ ਲਾ ਕੇ ਬਹਿੰਦੇ ਨੇ।
ਕਿਸੇ ਤੇ ਨਾ ਆਸ ਰੱਖੋ, ਆਪ ਹੀ ਸਟੈਂਡ ਚੱਕੋ।
ਮਰਦੇ ਨੇ ਉਹ ਜਿਹੜੇ ਆਸ ਲਾ ਕੇ ਬਹਿੰਦੇ ਨੇ।
ਆਸ ਲਾ ਕੇ ਬਹਿੰਦੇ ਨੇ।